ਅੱਜ ਲੋਕ ਸਭਾ ਹਲਕਾ ਲੁਧਿਆਣੇ ਤੋਂ ਉਮੀਦਵਾਰ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਜਮਾਲਪੁਰ, ਜੋ ਈਸਟ ਹਲਕੇ ਵਿੱਚ ਪੈਂਦਾ, ਉਸ ਜਗ੍ਹਾ ਤੇ ਆਏ ਨੇ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਨਤਾ ਦਾ ਔਰ ਸੰਗਤ ਦਾ ਹੁਲਾਰਾ ਮਿਲਿਆ। ਔਰ ਉਹ ਦਿਨ ਦੂਰ ਨਹੀਂ ਜਿਸ ਦਿਨ ਇੱਕ ਜੂਨ ਨੂੰ ਇੱਕ ਇੱਕ ਵੋਟ ਝਾੜੂ ਦੇ ਵਿੱਚ ਹੱਕ 'ਚ ਪਾ ਕੇ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ, ਜੋ ਪੰਜਾਬ ਦੇ ਸ਼ੇਰ ਨੇ, ਲੁਧਿਆਣੇ ਦੇ ਸ਼ੇਰ ਨੇ, ਔਰ ਦਿੱਲੀ ਜਾ ਕੇ ਜਿਹੜੀ ਸੰਸਦ ਦੇ ਵਿੱਚ ਆਪਣੇ ਜੌਹਰ ਦਿਖਾਉਣਗੇ ਔਰ ਲੁਧਿਆਣੇ ਦੀਆਂ ਜੋ ਮੰਗਾਂ ਨੇ, ਪੰਜਾਬ ਦੀਆਂ ਮੰਗਾਂ ਦੇ ਪਹਿਲਾਂ ਹੀ ਗੌਰ ਕਰ ਰਹੇ ਨੇ, ਸਾਰੇ ਪੰਜਾਬ ਦੀਆਂ ਮੰਗਾਂ ਨੂੰ ਸੰਸਦ ਭਵਨ 'ਚ ਰੱਖਣਗੇ। ਸੋ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਆ, ਆਪਾਂ ਇੱਕ ਇੱਕ ਵੋਟ ਇੱਕ ਜੂਨ ਨੂੰ ਝਾੜੂ ਦੇ ਹੱਕ 'ਚ ਪਾਈਏ ਤੇ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਨੂੰ ਜਿਤਾ ਕੇ ਸੰਸਦ ਵਿੱਚ ਪਹੁੰਚਾਈਏ।
ਰਾਜਕੁਮਾਰ ਅਗਰਵਾਲ, ਪੰਜਾਬ ਸਟੇਟ ਕਮਿਸ਼ਨ।
ਤੇ ਸਰ, ਕੀ ਲੱਗਦਾ ਵੀ ਲੋਕ ਸਭਾ ਦੀਆਂ ਜਿਹੜੇ ਚੋਣਾਂ ਨੇ, ਅਸ਼ੋਕ ਪਰਾਸ਼ਰ ਪੱਪੀ ਜੀ ਦੀ ਸੀਟ ਕਿਵੇਂ ਲੱਗ ਰਹੀ ਹੈ ਇਸ ਵਾਰ ਤੁਹਾਨੂੰ?
ਦੇਖੋ ਜੀ, ਅੱਜ ਦੀ ਡੇਟ ਦੇ ਵਿੱਚ ਜੋ ਅਸੀਂ ਪਹਿਲੀ ਨੁੱਕੜ ਮੀਟਿੰਗ ਕੀਤੀ ਹੈ, ਇਹਦੇ ਵਿੱਚ ਅਸੀਂ ਸੌ ਪਰਸੈਂਟ ਨਹੀਂ, ਇੱਕ ਹਜ਼ਾਰ ਇੱਕ ਪਰਸੈਂਟ ਇਹ ਗੱਲ ਕਹਿ ਸਕਦੇ ਹਾਂ, ਮਾਣ ਨਾਲ ਕਹਿ ਸਕਦੇ ਹਾਂ, ਅੱਜ ਦੀ ਗੈਦਰਿੰਗ ਦੇ ਵਿੱਚ ਜੋ ਜੋ ਮਾਹੌਲ ਪੈਦਾ ਹੋਇਆ ਹੈ ਵੀ ਇਹ ਸੀਟ ਹਰ ਹਾਲਤ 'ਚ ਨਿਕਲੇਗੀ। ਖਾਸ ਕਰ ਈਸਟ ਏਰੀਏ ਦੇ ਵਿੱਚ ਜੋ ਭੋਲਾ ਗਰੇਵਾਲ ਜੀ ਦਾਅਵਾ ਕਰਕੇ ਗਏ ਨੇ, ਜਾਂ ਇੱਥੇ ਪਬਲਿਕ ਦਾ ਜੋ ਰੁਝਾਨ ਦੇਖਿਆ ਗਿਆ, ਜੋ ਮਿੱਠਤ ਨਾਲ, ਪਿਆਰ ਨਾਲ ਜੋ ਵੀ ਇਹ ਨੁੱਕੜ ਮੀਟਿੰਗ ਹੋਈ ਹੈ, ਇੱਥੋਂ ਅਸੀਂ ਸੌ ਪਰਸੈਂਟ ਰਿਜ਼ਲਟ ਪੋਜ਼ਿਟਿਵ ਲੈ ਕੇ ਚੱਲਦੇ ਹਾਂ।
ਕੀ ਲੱਗਦਾ ਵੀ ਦੋ ਹਜ਼ਾਰ ਜਿਹੜੀ ਚੌਵੀ ਦੇ ਚੁਣਾਵ ਨੇ, ਕਿਸ ਪਾਰਟੀ ਨਾਲ ਤੁਸੀਂ ਆਪਣੀ ਪਾਰਟੀ ਦਾ ਮੁਕਾਬਲਾ ਸਮਝਦੇ ਹੋ?
ਸਾਡਾ ਮੇਰਾ ਖਿਆਲ ਹੈ ਵੀ ਕਿਸੇ ਨਾਲ ਮੁਕਾਬਲਾ ਨਹੀਂ ਹੈ। ਬੀਜੇਪੀ ਨੇ ਜੋ ਲੱਭਿਆ ਉਹ ਤੁਹਾਨੂੰ ਪਤਾ ਹੈ, ਨਾ ਕਾਂਗਰਸ ਦਾ ਰਿਹਾ ਇਸ ਵੇਲੇ, ਨਾ ਬੀਜੇਪੀ ਦਾ ਰਿਹਾ। ਉਹਨਾਂ ਨੇ ਤਾਂ ਸਗੋਂ ਉਲਟਾ ਆਪਣੇ ਬਜ਼ੁਰਗਾਂ ਦੀ ਉਹ ਜਾਨ, ਸ਼ਾਨ, ਮਾਨ, ਜੋ ਵੀ ਉਹਨਾਂ ਨੇ ਪੰਜਾਬ ਨਾਲ ਚੰਗਾ ਕੀਤਾ, ਜੋ ਵੀ ਅੱਜ ਪੰਜਾਬ ਵਸਿਆ, ਸ਼ਾਇਦ ਉਹਨਾਂ ਦੇ ਕੁਰਬਾਨੀ ਤੇ ਵਸਿਆ, ਪਰ ਅੱਜ ਉਹਨਾਂ ਨੇ ਉਹਦੇ ਨਾਲ ਧੋਖਾ ਕੀਤਾ, ਆਪਣੇ ਉਸ ਬਜ਼ੁਰਗਾਂ ਦੀ ਰੂਹ ਦੇ ਉੱਪਰ ਸੱਟ ਮਾਰੀ ਹੈ।
ਤੇ ਲੱਗਦਾ ਵੀ ਦੋ ਹਜ਼ਾਰ ਚੌਵੀ ਦੋ ਹਜ਼ਾਰ ਚੌਵੀ ਦੀ ਤੇ ਤੇਰਾਂ ਦੇ ਤੇਰਾਂ ਜਿੱਤੋਗੇ?
ਤੇਰਾਂ ਬਟਾ ਜ਼ੀਰੋ, ਇਹ ਸਾਡੇ ਭਗਵੰਤ ਮਾਨ ਸਿੰਘ ਦਾ ਨਾਅਰਾ ਵੀ ਹੈ, ਤੇਰਾਂ ਬਟਾ ਜ਼ੀਰੋ, ਤੇਰਾਂ ਤੇਰਾਂ ਜਿੱਤਾਂਗੇ।
ਠੀਕ ਹੈ, ਧੰਨਵਾਦ।
ਅੱਜ ਨਵਾਂ ਸਾਡਾ ਨਾਅਰਾ ਹੈ, ਬਿਜਲੀ ਦਾ ਬਿੱਲ ਜ਼ੀਰੋ, ਪੰਜਾਬ ਬਣੇਗਾ ਹੀਰੋ। ਦੂਜਾ ਨਾਅਰਾ ਹੈ, ਤੇਰਾਂ ਬਟਾ ਜ਼ੀਰੋ, ਪੰਜਾਬ ਬਣੇਗਾ ਹੀਰੋ।
Very good.
ਅੱਜ ਲੁਧਿਆਣਾ ਤੋਂ ਲੋਕ ਸਭਾ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਜੀ ਦਾ ਵਿਧਾਨ ਸਭਾ ਹਲਕਾ ਪਰ ਹਲਕਾ ਵਿੱਚ ਸਤਿਕਾਰ ਕੀਤਾ ਗਿਆ ਵਾ, ਜੀ ਆਇਆਂ ਕਿਹਾ ਗਿਆ ਵਾ। ਔਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੋਣਾ ਅੱਜ ਵਾਰਡ ਨੰਬਰ ਜਿਹੜਾ ਛੱਬੀ ਹੈ, ਪੁਰਾਣਾ ਤੇਈ ਹੈ, ਤੇ ਉਹਦੇ ਵਿੱਚ ਵੱਡਾ ਠਾਠਾ ਮਾਰਦਾ ਇਕੱਠ। ਇਹ ਅੱਜ ਅ, ਸ਼ੌਕਰ ਪ- ਪ- ਪੱਪੀ ਪਰਾਸ਼ਰ ਜੀ ਨੂੰ ਆਸ਼ੀਰਵਾਦ ਦਿੱਤਾ ਸਾਰੇ ਨੇ ਇਕੱਠੇ ਹੋ ਕੇ। ਔਰ ਤੁਸੀਂ ਇਹ ਤੋਂ ਸਮਝ ਸਕਦੇ ਹੋ ਵੀ ਇੰਨਾ ਇਕੱਠ, ਇਹਦਾ ਮਤਲਬ ਹੈ ਵੀ ਦੋ ਸਾਲ ਦੇ ਵਿੱਚ ਸਰਕਾਰ ਦੇ ਮਾਨ ਸਾਹਿਬ ਦੇ ਕੰਮ ਕੀਤੇ ਹੋਏ। ਔਰ ਆਹ ਛੇ ਸੌ ਯੂਨਿਟ ਮਾਫੀ ਦੀ ਗੱਲ ਕਰਦੇ ਹਾਂ, ਆਮ ਆਦਮੀ ਕਲੀਨਿਕਾਂ ਦੀ ਗੱਲ ਕਰਦੇ ਹਾਂ, ਨਵੇਂ ਸਕੂਲ ਬਣਾਉਣ ਦੀ ਗੱਲ ਕਰਦੇ ਹਾਂ, ਅੱਜ ਲੋਕਾਂ ਦੇ ਮੂੰਹੋਂ ਬੋਲ ਰਹੇ ਨੇ। ਅੱਜ ਲੋਕ ਆਪ ਮੁਹਾਰੇ ਇਹ ਕਹਿ ਰਹੇ ਨੇ ਵੀ ਦੋ ਸਾਲ ਦੇ ਜੋ ਕੰਮ ਮਾਨ ਸਾਹਿਬ ਨੇ ਕੀਤੇ, ਪਿਛਲੇ ਪੰਦਰਾਂ ਸਾਲ ਸਰਕਾਰ 'ਚ ਨਹੀਂ ਕਰ ਸਕੇ। ਅਸੀਂ ਆਮ ਆਦਮੀ ਪਾਰਟੀ ਸਰਕਾਰ ਦੇ ਨਾਲ ਆ, ਅਸੀਂ ਝਾੜੂ ਵਾਲਾ ਬਟਨ ਦਬਾਉਣ ਨੂੰ ਤਿਆਰ ਆ। ਔਰ ਤੁਹਾਨੂੰ ਦੱਸਣਾ ਚਾਹੁੰਦੇ ਆ, ਇੱਕ ਜੂਨ ਨੂੰ ਵੱਡੀ ਲੀਡ ਦੇ ਵਿੱਚ ਔਰ ਜਿਹੜਾ ਵਿਧਾਨ ਸਭਾ ਹਲਕਾ ਲੋਕ ਸਭਾ ਤੋਂ ਅ, ਪੱਪੀ ਪਰਾਸ਼ਰ ਜੀ ਜਿੱਤਣਗੇ ਤੇ ਸਭ ਤੋਂ ਵੱਡੀ ਲੀਡ ਵਿਧਾਨ ਸਭਾ ਹਲਕਾ ਪੂਰਬੀ ਦੀ ਸਤਿਕਾਰਯੋਗ ਸੰਗਤ ਦਬਾਊਗੀ, ਕਿਉਂਕਿ ਔਰ ਇੱਥੇ ਬਹੁਤ ਵੱਡੇ ਕੰਮ ਹੋਏ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਲੋਕ ਸਭਾ ਜਿਹੜੇ ਬਲਕਿ ਜਿਹੜੇ ਉੱਥੋਂ ਵੀ ਕੇਂਦਰ ਤੋਂ ਵੀ ਫੰਡ ਲਿਆ ਕੇ ਤੇ ਪੰਜਾਬ ਦੇ ਫੰਡ ਲਿਆ ਕੇ ਹੋਰ ਇੱਥੇ ਡਿਵੈਲਪ ਕਰਾਂਗੇ, ਹੋਰ ਵਿਕਾਸ ਕਰਾਂਗੇ। ਇਹ ਮੈਂ ਬੇਨਤੀ ਵੀ ਕਰਦਾ, ਅਪੀਲ ਵੀ ਕਰਦਾ, ਉਹ ਇਕੱਠੇ ਹੋ ਕੇ ਆਪਾਂ ਪੱਪੀ ਪਰਾਸ਼ਰ ਜੀ ਨੂੰ ਵੱਡੀ ਲੀਡ ਨਾਲ ਜਿਤਾਈਏ ਤਾਂ ਕਿ ਲੁਧਿਆਣੇ ਦੀ ਨੁਹਾਰ ਬਦਲੀਏ, ਲੁਧਿਆਣੇ ਦੀ ਜੋ ਪੰਜਾਬ ਦਾ ਮਤਲਬ ਕਿ ਮਿਸ਼ਨ ਹੈ, ਮਾਨ ਸਾਹਿਬ ਦਾ ਮਿਸ਼ਨ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹ ਬਣਾਈਏ। ਬਹੁਤ ਬਹੁਤ ਧੰਨਵਾਦ।
ਵੱਡਾ ਇਕੱਠ ਨਜ਼ਰ ਆਇਆ ਹੈ ਇਸ ਹਲਕੇ ਦੇ ਵਿੱਚੋਂ, ਕੀ ਕਹਿਣਾ ਚਾਹੋਗੇ?
ਦੇਖੋ, ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਐਮਐਲਏ ਸਾਹਿਬ ਨੇ ਪੂਰਾ ਬੀੜਾ ਚੱਕਿਆ ਹੋਇਆ।
ਉਹ ਯਾਰ ਪਿੱਛੇ ਚੱਲੇ ਮੋਬਾਈਲ
ਇਹ ਜਿਹੜਾ ਐਮਐਲਏ ਸਾਹਿਬ ਦੀ ਇੱਥੇ ਦੋ ਸਾਲਾਂ ਦਾ ਕੀਤਾ ਹੋਇਆ ਕੰਮ ਆ, ਉਹ ਅੱਜ ਆ ਲੋਕਾਂ ਦੇ ਸਾਹ ਦੇ ਵਿੱਚ ਦਿਖਦਾ ਵਾ ਕਿ ਭੋਲਾ ਜੀ ਨੇ ਜਿਹੜਾ ਕੰਮ ਕੀਤਾ ਵਾ ਆਪਣੀ ਕੌਂਸਟੀਚੁਐਂਸੀ 'ਚ, ਅੱਜ ਲੋਕ ਭੋਲਾ ਜੀ ਦੇ ਮੋਢੇ ਨਾਲ ਮੋਢਾ ਲਾ ਕੇ ਕ- ਅੱਜ ਤਿਆਰ ਨੇ ਲੋਕ ਸਭਾ ਦੇ ਵਿੱਚ ਉਹਨਾਂ ਨੂੰ ਸਾਥ ਦੇਣ ਲਈ।
ਪਿੱਛੇ ਹੋਏ ਪਲੀਜ਼, ਖੁੱਲੇ ਹੋਏ, ਖੁੱਲੇ ਹੋਏ।
ਇਹ ਐਮਐਲਏ ਦੇ ਕੰਮ ਕੀਤੇ ਹੋਏ ਜਿਹੜੇ ਹੁੰਦੇ ਆ, ਉਹ ਤਾਂ ਹੀ ਲੋਕ ਇਸ ਗੱਲ ਦਾ ਸਾਹ ਫੜਦੇ ਆ ਵੀ ਸਾਡੇ ਹਲਕੇ ਦਾ ਐਮਐਲਏ ਪਹਿਲਾਂ ਸਾਡੇ ਕੰਮ ਕਰ ਰਿਹਾ। ਜੇ ਲੋਕ ਸਭਾ ਦਾ ਮੈਂਬਰ ਆਪਣੇ ਅ, ਲੁਧਿਆਣੇ ਦਾ ਬਣ ਜਾਊਗਾ ਤਾਂ ਉੱਥੇ ਦੇ ਵੀ ਫੰਡ ਜਿਹੜੇ ਆ ਉਹ ਹਲਕੇ ਦੇ ਵਿੱਚ ਲੱਗੂਗੇ।
ਅੱਛਾ ਸਰ, ਕੱਲ ਚ ਗਰਾਵਾਂ ਗਰਾਈ ਵੱਡਾ ਹੰਗਾਰਾ ਮਿਲਿਆ, ਅੱਜ ਇਸ ਪੂਰਬੀ ਚ ਆਏ ਹੋ, ਇੱਥੇ ਵੀ ਬਹੁਤ ਵੱਡਾ ਹੰਗਾਰਾ ਮਿਲਿਆ।
ਦੇਖੋ, ਹੰਗਾਰਾ ਤਾਂ ਮਿਲਦਾ ਕੰਮਾਂ ਦੇ ਆਧਾਰ ਤੇ। ਜੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੰਮ ਕੀਤਾ ਵਾ, ਅੱਜ ਲੋਕਾਂ 'ਚ ਉਹਨਾਂ ਦਾ ਆਵਾਜ਼ ਆ ਵੀ ਜੋ ਸਰਦਾਰ ਭਗਵੰਤ ਸਿੰਘ ਮਾਨ ਦੋ ਸਾਲਾਂ 'ਚ ਕਰ ਗਿਆ, ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਪੰਜ ਪੰਜ ਸਾਲਾਂ 'ਚ ਵੀ ਉਹ ਕੰਮ ਨਹੀਂ ਕੀਤਾ ਜੋ ਦੋ ਸਾਲਾਂ 'ਚ ਕਰਕੇ ਦਿਖਾਇਆ।
ਅੱਛਾ, ਇਸ ਤੋਂ ਬਾਅਦ ਫਲੈਟ ਮਾਰਚ ਕੱਢ ਰਹੇ ਹੋ ਜੀ?
ਹਾਂਜੀ ਹਾਂਜੀ ਅੱਜ ਆ- ਆਤਮ ਨਗਰੋਂ ਚੱਲਣਾ ਵਾ ਔਰ ਹਲਕਾ ਦੱਖਣੀ 'ਚ ਵੀ ਜਾਣਾ ਵਾ। ਅੱਜ ਮੋਟਰਸਾਈਕਲ ਰੈਲੀ ਆ, ਬਹੁਤ ਵੱਡਾ ਇਕੱਠ ਯੂਥ ਨੇ ਆਪਣੇ ਵੱਲੋਂ ਕੀਤਾ ਹੋਇਆ। ਲੋਕਾਂ ਦੇ ਘਰ ਘਰ ਤੱਕ ਆਵਾਜ਼ ਪਹੁੰਚਾਉਣੀ ਔਰ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਜਾਣਾ ਸਾਡਾ ਇਹ ਮਿਸ਼ਨ ਆ।